ਯੁੱਧ ਨਸ਼ਿਆਂ ਵਿਰੋਧ ਮੁਹਿੰਮ ਮਾਝਾ ਜ਼ੋਨ ਦੇ ਇੰਚਾਰਜ ਅਤੇ ਵਿਧਾਨ ਸਭਾ ਹਲਕਾ ਰਾਜਾਸਾਂਸੀ ਤੋਂ ਨਵ ਨਿਯੁਕਤ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਦੀ ਅਗਵਾਈ ਹੇਠ ਅੱਜ ਪਿੰਡ ਕੁਹਾਲੀ ਦੇ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਵਿਖੇ ਇੱਕ ਸਿਆਸੀ ਰੈਲੀ ਕੀਤੀ ਗਈ। ਇਸ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਅਦਾ ਕਰਨ ਲਈ ਰਖਵਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਸੋਨੀਆ ਮਾਨ ਦੇ ਪਿਤਾ ਜੀ ਨੇ ਹੱਕ ਸੱਚ ਦੀ ਲੜਾਈ ਲੜਦਿਆਂ ਹੋਇਆਂ ਪੰਜਾਬ ਅਤੇ ਪੰਜਾਬੀਅਤ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਮੋਹਰੀ ਰੋਲ ਨਿਭਾਇਆ ਅਤੇ ਉਹਨਾਂ ਲੋਕ ਹਿੱਤਾਂ ਲਈ ਸ਼ਹਾਦਤ ਦਿੱਤੀ। ਉਹਨਾਂ ਕਿਹਾ ਕਿ ਆਪਣੇ ਪਿਤਾ ਦੇ ਅਧੂਰੇ ਕੰਮਾਂ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਹੁਣ ਸੋਨੀਆ ਮਾਨ ਦੇ ਮੋਢਿਆਂ ਤੇ ਹੈ ਅਤੇ ਇਸ ਵਾਸਤੇ ਹਲਕਾ ਇੰਚਾਰਜ ਰਾਜਾਸਾਂਸੀ ਦੇ ਲੋਕਾਂ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਅਮਨ ਅਰੋੜਾ ਨੇ ਇਹ ਵੀ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਖਰਚਿਆਂ, ਪਰਚਿਆਂ ਅਤੇ ਨਸ਼ਿਆਂ ਦੀ ਰਾਜਨੀਤੀ ਕਰਕੇ ਪੰਜਾਬ ਨੂੰ ਕਲੰਕਿਤ ਕੀਤਾ ਹੈ।
ਇਸ ਤਰ੍ਹਾਂ ਹੁੰਦਾ ਹੈ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ।
ਧੰਨਵਾਦ, ਜੀ ਆਇਆਂ ਨੂੰ। ਤੁਹਾਡਾ ਕਦਮ ਕਦਮ ਚੱਲ ਕੇ ਆਇਆ ਸਾਡੇ ਸਿਰ ਮੱਥੇ।
ਪਿਛਲੀ ਵਾਰੀ 92 ਸੀਟਾਂ ਆਮ ਆਦਮੀ ਪਾਰਟੀ ਨੂੰ ਆ ਗਈਆਂ, 25 ਸੀਟਾਂ ਸੀ ਜਿਹੜੀਆਂ ਉਹ ਆਪੋਜੀਸ਼ਨ ਕੋਲ ਚਲੀਆਂ ਗਈਆਂ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਮੈਂ ਸਮਝਦਾ ਕਿ ਜਿੱਥੇ 25 ਦੇ ਵਿੱਚ ਨਹੀਂ ਵੀ ਆਮ ਆਦਮੀ ਪਾਰਟੀ ਜਿੱਤੀ, ਉੱਥੋਂ ਦੇ ਲੋਕ ਵੀ ਹੁਣ ਅਹਿਸਾਸ ਕਰ ਚੁੱਕੇ ਕਿ ਪਿਛਲੀਆਂ ਸਰਕਾਰਾਂ ਦੇ ਮੁਤਾਬਕ, ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਇਸ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨਾ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਕਿੰਨੇ ਡਿਵੈਲਪਮੈਂਟ ਦੇ ਕੰਮ ਕੀਤੇ ਨੇ। ਸੋ ਜਦੋਂ ਉਹ ਚੀਜ਼ ਦੇਖ ਲਈ ਨਾ ਹਲਕਿਆਂ ਦੇ ਲੋਕਾਂ ਨੇ ਵੀ, ਤੇ ਮੈਂ ਸਮਝਦਾ ਕਿ ਉਹ ਆਪਣੀ ਪਿਛਲੀ ਗਲਤੀ ਨੂੰ, ਭੁੱਲ ਨੂੰ ਉਹ ਸੁਧਾਰਨਗੇ ਤੇ ਇਹਨਾਂ ਹਲਕਿਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ
ਸਾਰੀ ਸੰਗਤ ਨੂੰ ਬੇਨਤੀ ਆ ਕਿ ਗੁਰੂ ਮਹਾਰਾਜ ਪ੍ਰਕਾਸ਼ ਨੇ,
ਆਖਰੀ ਸਵਾਲ, ਅਰੋੜਾ ਸਾਹਿਬ,
ਕੈਂਡੀਡੇਟ ਜਿੱਤਣਗੇ।
ਸੋ ਆਪਾਂ ਅੰਦਰ ਜਾਣਗੇ, ਓਨਾ ਚਿਰ ਆਪਾਂ ਇੱਥੇ ਸਾਰੇ ਖੜੇ ਰਵਾਂਗੇ।
ਜਦਯੂ ਕੰਮ ਕਰ ਰਹੀ ਹੈ, ਪਰ ਇਸ ਵੇਲੇ ਜਿਹੜੀ ਕਿਸਾਨਾਂ ਦਾ ਇਲਾਕਾ ਹੈ ਤੇ ਕਿਸਾਨ ਇਸ ਵੇਲੇ ਪਾਰਟੀ ਦਾ ਕਾਫੀ ਵਿਰੋਧ ਕਰ ਰਹੇ ਨੇ ਲੈਂਡ ਪੂਲਿੰਗ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਦੇਖੋ, ਸੁਣੋ, ਇਸ
ਪਾਲਿਸੀ ਨੂੰ ਲੈ ਕੇ, ਤੇ ਕਿਸ ਤਰੀਕੇ ਨਾਲ ਲੱਗਦਾ ਹੈ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਆਪਣੇ
ਨਹੀਂ, ਉਹ ਸਾਡੇ ਭਰਾ ਨੇ, ਉਹਨਾਂ ਦਾ ਸਾਨੂੰ ਬਹੁਤ ਸਾਥ ਰਿਹਾ ਔਰ ਅੱਗੇ ਨੂੰ ਵੀ ਰਹੂਗਾ, ਮੈਂ ਮੰਨ ਕੇ ਚੱਲਦਾ। ਜੋ ਕਿਸਾਨ ਵੀਰਾਂ ਦੇ ਕੰਸਰਨ ਨੇ, ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ, ਮਾਨ ਸਾਹਿਬ ਉਹ ਸੁਣਨ ਨੂੰ ਤਿਆਰ ਨੇ, ਕੋਈ ਦਿੱਕਤ ਨਹੀਂ ਹੈ। ਇਹੀ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਭਾਈ ਧਰਨਿਆਂ ਮੁਜ਼ਾਹਰਿਆਂ ਦੇ ਨਾਲ ਕੁਝ ਨਹੀਂ ਹੁੰਦਾ, ਜੀ ਸਦਕੇ ਜਦੋਂ ਮਰਜ਼ੀ ਆਓ ਤੁਸੀਂ ਸੀਐਮ ਸਾਹਿਬ ਕੋਲ ਬੈਠੋ, ਜੋ ਉਹਨਾਂ ਦੇ ਜੈਨੂਇਨ ਕੰਸਰਨਸ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਸਰਕਾਰ ਵੀ ਔਰ ਪਾਰਟੀ ਵੀ ਵਚਨਬੱਧ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਦੇ ਦਰਵਾਜ਼ੇ ਕਦੇ ਕਿਸੇ ਲਈ ਨਾ ਬੰਦ ਸੀ, ਨਾ ਹੈਗੇ, ਨਾ ਹੋਣਗੇ, ਹਮੇਸ਼ਾ ਖੁੱਲੇ ਨੇ, ਜਦੋਂ ਮਰਜ਼ੀ ਆਓ, ਬੈਠ ਕੇ ਗੱਲਬਾਤ ਕਰਕੇ ਮਸਲੇ ਹੱਲ ਹੋ ਸਕਦੇ ਨੇ।
ਵੈਸੇ ਤਾਂ ਵੀਰ ਜੀ ਆ ਖੜੇ, ਪਰ ਮੈਂ ਇਹਨਾਂ ਨੂੰ ਯਾਦ ਕਰਾਵਾਂ ਕਿ ਮੈਂ ਸਾਰੇ ਹੀ ਨਸ਼ਾ ਕੋਆਰਡੀਨੇਟਰ।